ਦੇ ਵਿੱਚ ਕੁਝ ਦਿਨ ਪਹਿਲਾਂ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਘਰ ਦੇ ਬਾਹਰ ਖੜੀ ਕਾਰ ਨੂੰ ਅੱਗ ਲੱਗਣ ਦਾ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਕਿ ਕਾਰ ਪੂਰੀ ਤਰੀਕੇ ਦੇ ਨਾਲ ਸੜ ਕੇ ਸੁਆਹ ਹੋ ਚੁੱਕੀ ਸੀ। ਹੁਣ ਇਸ ਤੇ ਸ਼ਿਕਾਇਤ ਲੁਧਿਆਣਾ ਥਾਣਾ ਡਿਵੀਜ਼ਨ ਨੰਬਰ ਦੱਸਦੇ ਕਿ ਡਿਵੀਜ਼ਨ ਦੇ ਵਿੱਚ ਦਿੱਤੀ ਗਈ ਹੈ ਅਤੇ ਇਸ ਮਾਮਲੇ ਨੂੰ ਹੱਲ ਕਰਦੇ ਹੋਏ ਪੁਲਿਸ ਦੇ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਕਾਰ ਮਾਲਕਾਂ ਨੇ ਜਵਾਈ ਦੇ ਵੱਲੋਂ ਇਸ ਕਾਰ ਨੂੰ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਅੱਗ ਲਗਾਈ। ਦਰਅਸਲ ਇਸ ਘਰ ਦਾ ਜਵਾਈ ਦਿੱਲੀ ਵਿੱਚ ਪ੍ਰਾਈਵੇਟ ਨੌਕਰੀ ਕਰਦਾ ਹੈ ਅਤੇ ਆਰਥਿਕ ਪੱਖੋਂ ਬੇਹੱਦ ਕਮਜ਼ੋਰ ਹੈ। ਆਪਣੇ ਮੋਹਰੇ ਪਰਿਵਾਰ ਤੋਂ ਆਰਥਿਕ ਮਦਦ ਨਾ ਮਿਲਣ ਦੇ ਕਰਕੇ ਉਹ ਨਾਰਾਜ਼ ਹੋਏ ਜਵਾਈ ਦੇ ਵੱਲੋਂ ਆਪਣੇ ਸਹੁਰਿਆਂ ਦੀ ਕਾਰ ਨੂੰ ਅੱਗ ਲਗਾ ਦਿੱਤੀ ਗਈ। ਪੁਲਿਸ ਨੂੰ ਗੁੰਮਰਾਹ ਕਰਨ ਦੇ ਲਈ ਇੱਕ ਲੋਕਲ ਗੈਂਗ ਦਾ ਨਾਮ ਵਰਤਿਆ ਗਿਆ ਅਤੇ ਤੁਹਾਨੂੰ ਦੱਸ ਦਈਏ ਕਿ ਕਈ ਹਜ਼ਾਰ ਰੁਪਏ ਦੀ ਫਿਰੌਤੀ ਦੀ ਵੀ ਮੰਗ ਕੀਤੀ ਗਈ।
ਬੜਾ ਸੈਂਸਿਟਿਵ ਜਿਹਾ ਕ੍ਰਾਈਮ ਆ ਜੀ ਇਹ, ਕਿਉਂਕਿ ਲੋਕ ਤਾਂ ਘਰ ਦੇ ਬਾਹਰ ਗੱਡੀਆਂ ਖੜੀਆਂ ਕਰ ਦਿੰਦੇ ਨੇ ਕਿ ਵੀ ਬੜੀਆਂ ਹੁੰਦੀਆਂ ਨੇ। 19-20 ਜੂਨ ਦੀ ਗੱਲ ਹੈਗੀ ਹੈ, ਰਾਤ ਨੂੰ ਕੋਈ 1:30, 2, 2:30, 3 ਵਜੇ, 1:30, 2 ਵਜੇ ਨੇੜੇ ਤੇੜੇ ਤਿੰਨ ਨਾਮਲੂਮ ਬੰਦੇ ਆਉਂਦੇ ਆ ਮੋਟਰਸਾਈਕਲ ਤੇ। ਉਹਨਾਂ ਨੇ ਮੂਰਤੀ ਨੂੰ ਅੱਗ ਲਾਤੀ। ਉਹ ਕੁਦਰਤੀ ਜਦੋਂ ਮੌਕੇ ਤੋਂ ਭੱਜਣ ਲੱਗੇ, ਉਹਨੂੰ ਕਿਸੇ ਬੰਦੇ ਨੇ ਪਛਾਣ ਲਿਆ ਤਿੰਨਾਂ ਚੋਂ, ਤਿੰਨਾਂ ਨੂੰ ਜਾਂ ਤਿੰਨਾਂ ਚੋਂ ਇੱਕ ਨੂੰ। ਉਦੋਂ ਬਾਅਦ ਜਦੋਂ ਅਸੀਂ ਉਦੋਂ ਬਾਅਦ ਅਸੀਂ ਉਹ ਪਹਿਲਾਂ ਅਸੀਂ DDR ਪਾਈ ਸੀ ਇਸ ਗੱਲ ਦੀ, ਸਾਨੂੰ ਨਹੀਂ ਸੀ ਇਸ ਗੱਲ ਦਾ ਸ਼ੱਕ ਕਿ ਵੀ ਕੋਈ ਅੱਗ ਲਾ ਗਿਆ ਹੋਊਗਾ। ਜਦੋਂ ਅਸੀਂ CCTV ਕੈਮਰੇ ਦੇਖੇ, ਸਾਨੂੰ ਵੀ ਕਲੈਰਿਟੀ ਹੋ ਗਈ ਵੀ ਅੱਗ ਲਾਈ ਗਈ ਹੈ, ਲੱਗੀ ਨਹੀਂ ਹੈਗੀ। ਅਸੀਂ ਇਹਦੀ FIR number ਦਰਜ ਕੀਤਾ 141। ਫਿਰ ਉਦੋਂ ਬਾਅਦ ਅਸੀਂ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਅਸੀਂ ਸਭ ਤੋਂ ਪਹਿਲਾਂ ਸਾਨੂੰ ਪਤਾ ਲੱਗ ਗਿਆ ਕਿ ਵੀ ਇਹਨਾਂ ਦਾ ਜਵਾਈ ਹੈ ਤਰੁਣ ਕੁਮਾਰ, ਉਹਦੀ 2 ਸਾਲ ਪਹਿਲਾਂ ਨਾਰਾਜ਼ਗੀ ਹੋ ਗਈ ਸੀ ਘਰ ਦੇ ਨਾਲ। ਉਹ ਅਸੀਂ ਰਾਉਂਡ ਅਪ ਕਰ ਲਿਆ। ਜਦੋਂ ਲਿਆ ਕੇ ਉਹਨੂੰ ਮੌਕੇ ਤੇ ਪੁੱਛਗਿੱਛ ਕੀਤੀ, ਪਹਿਲਾਂ ਤਾਂ ਮੁੱਕਰਦਾ ਸੀ ਜੀ ਮੈਂ ਕੁਛ ਨਹੀਂ ਕੀਤਾ, ਮੈਂ ਤਾਂ ਦਿੱਲੀ ਰਹਿੰਦਾ ਜਾਂ ਮੇਰਾ ਤਾਂ ਤਾਲੁਕ ਨਹੀਂ ਇਸ ਗੱਲ ਨਾਲ ਕੋਈ। ਜਦੋਂ ਅਸੀਂ ਉਹਨੂੰ ਰਾਉਂਡ ਅਪ ਕਰਕੇ ਉਹਨੂੰ ਮੌਕੇ ਤੇ ਲੈ ਕੇ ਆਂਦਾ, ਉਹਨੇ ਆ ਕੇ ਮੰਨ ਗਿਆ ਵੀ ਇਹ ਜੁਰਮ ਮੇਰੇ ਵੱਲੋਂ ਕੀਤਾ ਗਿਆ। ਹੋਇਆ ਕਿਸੇ ਘਰ ਦੀ ਨਾਰਾਜ਼ਗੀ ਕਿ ਵੀ ਇਹ ਪੈਸੇ ਕਮਾਈ ਜਾਂਦੇ ਆ, ਮੈਂ ਇਹਨਾਂ ਦਾ ਜਵਾਈ ਆ, ਮੈਨੂੰ ਦਿੰਦੇ ਕੱਖ ਨਹੀਂ ਹੈਗੇ। ਇਹ ਜਿਹੀਆਂ ਮਾੜੀਆਂ ਮੋਟੀਆਂ ਪਰਿਵਾਰਕ ਨਾਰਾਜ਼ਗੀਆਂ ਸੀਗੀਆਂ, ਉਹਦੇ ਚੱਲਦੇ ਉਹਨੇ ਗੱਡੀ ਨੂੰ ਅੱਗ ਲਾਤੀ। ਗੱਡੀ ਟੋਟਲ ਫੂਕ ਕੇ 100% ਡੈਮੇਜ ਹੋ ਗਈ। ਉਹਦੀ ਅਸੀਂ ਅਰੈਸਟ ਪਾਤੀ ਆ। ਦੋ ਜਣੇ ਹੋਰ ਨੇ, ਉਹ ਥੋੜੇ ਕੁਝ ਨਾਮ ਕੱਚੇ ਪੱਕੇ ਨਾਂ ਨੇ, ਅਸੀਂ ਉਹਨੂੰ ਪਹਿਲਾਂ ਨਾਂ ਕਲੀਅਰ ਕਰ ਲਈਏ, ਤੁਹਾਡੇ ਉਹ ਵੀ ਧਿਆਨ 'ਚ ਲਿਆ ਦਾਂਗੇ। ਸਾਡੇ ਧਿਆਨ 'ਚ ਹੈਗੇ ਉਹ ਕੌਣ ਨੇ।
ਪੰਡਤ ਗੈਂਗ ਨੇ ਕਿਉਂ ਕਿਹਾ?
ਪੰਡਤ ਕਹਿੰਦੇ ਡਰਾਉਣ ਵਾਸਤੇ।
ਪੰਡਤ ਗੈਂਗ ਨਾਲ ਕੋਈ ਲਿੰਕ ਹੈਗਾ?
ਵੀ ਲਿੰਕ ਹਾਲ ਤੱਕ ਤਾਂ ਸਾਹਮਣੇ ਆਇਆ ਨਹੀਂ ਆ। ਇਹ ਤਾਂ ਲੇਬਰ ਮੈਨ ਆ, ਇਹਦਾ ਉਹਨਾਂ ਕੀ ਲਿੰਕ ਹੋਣਾ ਆ?
ਕੋਈ ਕਹਿੰਦੇ ਪੈਸੇ ਨਹੀਂ ਮੰਗਦੇ?
ਹਾਂਜੀ, 50,000 ਦੀ ਮੰਗ ਕੀਤੀ ਸੀ ਜੀ।
ਪੈਸੇ ਦੀ ਮੰਗ ਮੰਗ ਵੀ? ਅੱਛਾ ਜੀ।
ਆਪ ਤਾਂ ਇਹ 150 ਰੁਪਏ 'ਚ ਕੰਮ ਕਰਦਾ ਹੈ ਰੋਜ਼ ਦੇ, ਕੰਬਲ ਪੈਕਿੰਗ ਦਾ ਕੰਮ ਕਰਦਾ ਸੀ ਦਿੱਲੀ ਇਹ।
ਅੱਛਾ ਜੀ।
ਕੋਈ ਸੀਸੀਟੀਵੀ ਵੀ ਆਈ ਸਾਰੀ ਵਾਰਦਾਤ?
ਹਾਂ, ਸੀਸੀਟੀਵੀ ਸਾਡੇ ਕੋਲ ਹੈਗੀ ਆ ਜੀ। ਅਸੀਂ ਉਹ ਸਾਡੇ ਕੋਲ ਸੀਸੀਟੀਵੀ ਔਨ ਫਾਈਲ ਹੈਗੀ ਆ। ਤਿੰਨ ਜਣੇ ਔਨ ਮੋਟਰਸਾਈਕਲ ਲੈ ਕੇ ਆਏ ਆ, ਉੱਥੇ ਅੱਗ ਲਾ ਕੇ ਜਦੋਂ ਨਿਕਲਿਆ ਤੁਰੇ ਆ, ਉੱਥੇ ਪਛਾਣੇ ਗਏ ਇਹ ਸਾਡੇ ਗਵਾਹ ਰਾਹੀਂ। ਉਹਦੀ ਗਵਾਹੀ ਸਾਡੇ ਕੋਲ ਫਾਈਲ ਤੇ ਹੈਗੀ ਆ ਔਰ ਡੈਫੀਨੇਟ ਕੇਸ ਇਹ ਸਜ਼ਾ ਹੋਊਗਾ।
ਸਰ, ਇਹ ਪਹਿਲਾਂ ਵੀ ਕੋਈ ਇਹਦੇ ਤੋਂ ਹੈਗਾ ਇਸ ਤਰ੍ਹਾਂ ਦਾ?
ਨਹੀਂ, ਇਹਦੇ ਪਹਿਲਾਂ ਕੋਈ ਪਰਚਾ ਨਹੀਂ ਗਿਆ, ਕਿਉਂਕਿ ਇਹਦਾ ਫੈਮਿਲੀ ਡਿਸਪਿਊਟ ਟਾਈਪ ਗੱਲ ਹੈਗੀ ਆ ਕਿ ਜਿਵੇਂ ਉਹਨੇ ਦੇਖਿਆ ਵੀ ਮੈਂ ਇਹਦੀ ਲੜਕੀ ਨਾਲ ਵਿਆਹਿਆ, ਮੈਨੂੰ ਦਿੰਦੇ ਕੱਖ ਨਹੀਂ ਹੈਗੇ।